ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਆ, ਠੀਕ ਠਾਕ ਹੋ? ਚਲੋ ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਹੀ ਰੱਖੇ। ਹਾਂਜੀ, ਮੈਂ ਤੁਹਾਨੂੰ ਅੱਜ ਇੱਕ ਦਿਖਾਉਣ ਜਾ ਰਹੀ ਹਾਂ ਵੀਡੀਓ ਦੇ ਵਿੱਚ, ਸ਼ਾਇਦ ਕੀ ਕਹਿੰਦੇ ਹੁੰਦੇ ਆ, ਚਿੜੀਆਂ, ਕੁੜੀਆਂ ਤੇ ਚਿੜੀਆਂ ਦਾ ਕਹਿੰਦੇ ਹੁੰਦੇ ਵੀ ਕੋਈ ਪਤਾ ਨਹੀਂ ਹੁੰਦਾ ਗਾ ਵੀ ਕਦੋਂ ਉਡਾਰੀ ਮਾਰ ਜਾਣ। ਉਹ ਸਾਹਮਣੇ ਤੁਹਾਨੂੰ ਬੈਠੀ ਚਿੜੀ ਦਿਖਦੀ ਹੋਊਗੀ, ਉਹ ਵੀ ਸ਼ਾਇਦ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦੀ ਹਾਂ। ਆਹ ਦੇਖੋ, ਆਹ ਦੇਖੋ, ਚਿੜੀ ਤੁਹਾਨੂੰ ਬੈਠੀ ਦਿਖਦੀ ਹੋਊਗੀ। ਇਹ ਚਿੜੀ ਤੇ ਚਿੜਾ, ਇਹ ਜੋੜਾ ਹੈ ਚਿੜੀ ਤੇ ਚਿੜੇ ਦਾ। ਚਲੋ ਆਪਸ ਵਿੱਚ ਮੇਲ ਤੇ ਫੀਮੇਲ ਹੈਗੇ ਆ ਇਹ। ਤੇ ਇਹ ਮੈਂ ਗਰਮੀਆਂ ਦੇ ਵਿੱਚ ਦੋ ਵਜੇ ਮੈਂ ਜਦੋਂ ਚਾਹ ਬਣਾਉਂਦੀ ਸੀਗੀ, ਹੁਣ ਡੇਲੀ ਹੈ ਨਾ ਦੁਪਹਿਰੇ ਮੈਂ ਜਦੋਂ ਚਾਹ ਬਣਾਉਂਦੀ ਆ ਤਾਂ ਇਹਨਾਂ ਨੇ ਇੱਥੇ ਆ ਜਾਣਾ ਏ। ਇੱਥੇ ਜਦੋਂ ਇਹ ਆ ਜਾਇਆ ਕਰਨ, ਪਹਿਲਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਇਕੱਲਾ ਮੇਰਾ ਪਾਣੀ ਹੀ ਭਰਿਆ ਹੁੰਦਾ ਸੀਗਾ। ਇਹ ਮੈਂ ਬਾਉਲ ਜਿਹੇ ਲੈ ਕੇ ਆਈ ਸੀ, ਇਹ ਮੇਰਾ ਇਕੱਲਾ ਪਾਣੀ ਹੀ ਭਰਿਆ ਹੁੰਦਾ ਸੀਗਾ। ਤੇ ਇਹ ਜਦੋਂ ਇੱਥੇ ਆ ਜਾਂਦੇ ਸੀਗੇ ਤਾਂ ਇਹ ਨਾ ਇੱਕ ਦਿਨ ਇੱਥੇ ਦੁਪਹਿਰੇ ਚੀਂ ਚੀਂ ਜਿਹੇ ਤੇ ਮੂੰਹ ਅੱਡਿਆ ਵਾ, ਚੀਂ ਚੀਂ ਕਰੀ ਜਾਣ। ਤੇ ਮੈਂ ਜਦੋਂ ਦੇਖਿਆ ਤੇ ਮੈਨੂੰ ਆਇਆ, ਮੈਂ ਕਿਹਾ ਵੀ ਇਹ ਪਾਣੀ ਹੀ ਨਹੀਂ ਪੀਂਦੇ, ਕਿ ਇਹਨੂੰ ਕੋਈ ਹੋਰ ਗੱਲ ਆ, ਹੈ ਨਾ। ਵੀ ਇੰਨੀ ਗਰਮੀ ਤਿੱਖੜ ਦੁਪਹਿਰੇ ਦੇ ਵਿੱਚ ਇਹ ਵਿਚਾਰੇ ਕਿਤੇ ਚੋਗਾ ਚੁਗਣ ਵੀ ਨਹੀਂ ਸੀ ਜਾ ਸਕਦੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਹੁਣ ਤੁਹਾਨੂੰ ਪਤਾ ਹੀ ਆ, ਸੰਤਾਲੀ, ਅਠਤਾਲੀ, ਉਣੰਜਾ ਡਿਗਰੀ ਤੇ ਟੈਂਪਰੇਚਰ ਰਿਹਾ, ਹੈ ਨਾ। ਤੇ ਇੱਦਾਂ ਕਰਕੇ ਭਾਈ ਮੇਰੇ ਦਿਮਾਗ 'ਚ ਆਈਡੀਆ ਆਇਆ, ਮੈਂ ਕਿਹਾ ਵੀ ਮੈਂ ਇਹਨੂੰ ਕੁਛ ਪਾਵਾਂ, ਹੈ ਨਾ। ਤੇ ਮੈਂ ਉਸ ਟਾਈਮ 'ਤੇ ਤਾਂ ਬਰੀਕ ਬਰੀਕ ਰੋਟੀ ਪਾਤੀ, ਹੈ ਨਾ, ਚੂਰ ਕੇ। ਤੇ ਉਹ ਇਹ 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 ਉਦੋਂ ਬਾਅਦ 'ਚ ਜਦੋਂ ਮੈਂ ਇਹਨੂੰ ਰੋਟੀ ਪਾਉਣ ਲੱਗੀ, ਮਤਲਬ ਕਿ ਵੀ ਮੈਂ ਆਪਦਾ ਡੱਬਾ ਖੋਲ੍ਹਿਆ ਰੋਟੀਆਂ ਵਾਲਾ, ਤੇ ਆਪਣਾ ਨਾਲ ਹੀ ਅਮਰੂਦ ਆ, ਇਹ ਅਮਰੂਦ 'ਤੇ ਜਾ ਕੇ ਬਹਿ ਗਈ, ਹੈ ਨਾ। ਜੋੜਾ ਹੀ ਇਹ ਉੱਥੇ ਬਹਿ ਗਿਆ। ਜਦੋਂ ਇਹ ਉੱਥੇ ਬਹਿ ਗਿਆ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਕੁਛ ਪਾ ਤਾ, ਤੇ ਇਹ ਉੱਡ ਕੇ ਇੱਥੇ ਹੀ ਫੇਰ ਆ ਗਿਆ। ਆ ਗਏ ਤੇ ਇਹ ਖਾਣ ਲੱਗ ਗਏ ਤੇ ਇਹਨਾਂ ਦੀ ਡੇਲੀ ਦੀ ਰੂਟੀਨ ਬਣ ਗਈ ਇਹ ਇੱਥੇ। ਮਤਲਬ ਕਿ ਦਾਣੇ ਤਾਂ ਅਸੀਂ ਉੱਥੇ ਅੱਗੇ ਪਾਉਂਦੇ ਹਾਂ, ਉਹ ਵੇਖੋ ਜਿੱਥੇ ਪੱਤੇ ਡਿੱਗੇ ਪਏ ਆ, ਇੱਥੇ ਹਮੇਸ਼ਾ ਕਬੂਤਰਾਂ ਨੂੰ ਦਾਣੇ ਅਸੀਂ ਨਾ ਚੌਲ ਵਗੈਰਾ ਤੇ ਸਾਰਾ ਕੁਛ ਪਾਉਂਦੇ ਹਾਂ। ਤੇ ਵੀ ਇੱਥੇ ਉਦੋਂ ਅਸੀਂ ਪਾਉਂਦੇ ਹਾਂ, ਮਾਘ ਦਾ ਮਹੀਨਾ ਸਾਰਾ ਹੀ ਪਾਉਂਦੇ ਹਾਂ, ਹੈ ਨਾ। ਵੀ ਚਲੋ ਆਪਾਂ ਕਹਿ ਦਿੰਦੇ ਹਾਂ ਵੀ ਬਣਿਆ ਹੀ ਆ ਆਪਣੇ, ਹੈ ਨਾ, ਵੀ ਪਾਉਣਾ ਚਾਹੀਦਾ ਹੈ ਨਾ। ਤੇ ਇੱਥੇ ਜਦੋਂ ਅਸੀਂ ਭਾਈ ਮੈਂ ਪਾਉਣ ਲੱਗ ਗਈ ਤੇ ਤੇ ਰੋਜ਼ ਇੱਥੇ ਇੰਨੇ ਟਾਈਮ 'ਤੇ ਆ ਜਾਇਆ ਕਰਨ ਤੇ ਇਹਨਾਂ ਨੇ ਰੋਜ਼ ਹੀ ਇੱਥੇ ਖਾਣਾ, ਹੈ ਨਾ, ਆ ਕੇ। ਹੁਣ ਇੱਥੇ ਇੱਕ ਨਹੀਂ, ਇੱਕ ਇੱਥੇ ਬੁਲਬੁਲ, ਦੂਜੀਆਂ ਸਿੰਪਲ ਕਾਲੀਆਂ ਚਿੜੀਆਂ ਜਿਹੜੀਆਂ ਹੁੰਦੀਆਂ, ਉਹ ਸਾਰੇ ਜਾਨਵਰ ਉਹ ਆ ਕੇ ਇੱਥੇ ਇਹ ਚੋਗਾ ਖਾ ਕੇ ਜਾਂਦੇ ਆ। ਫਿਰ ਅਸੀਂ ਆਹ ਥੋੜ੍ਹਾ ਬ੍ਰੈਡ ਬਰੁੱਡ ਇਹਨਾਂ ਨੂੰ ਇੱਦਾਂ ਕਰਕੇ ਵੀ ਭੋਰ ਦਿੰਦੇ ਹੈਗੇ ਆ। ਤੇ ਜਦੋਂ ਅਸੀਂ ਇਹਨਾਂ ਨੂੰ ਭੋਰ ਦਿੰਦੇ ਹੈਗੇ, ਚੱਲ ਇਹ ਵਿਚਾਰੀਆਂ ਇੱਥੇ ਖਾ ਜਾਂਦੀਆਂ। ਤੇ ਆ ਇਹਨਾਂ ਵਾਸਤੇ ਮੈਂ ਸਪੈਸ਼ਲੀ ਪਾਣੀ ਧਰਿਆ ਹੋਇਆ ਏ। ਤੇ ਇਹ ਮੈਂ ਇਹਨਾਂ ਵਾਸਤੇ ਦੋ ਬਾਉਲ ਲੈ ਕੇ ਆਈ ਸੀ। ਇੱਕ ਬਾਉਲ ਆਹ ਵੇਖੋ ਮੇਰਾ ਅਮਰੂਦ ਦੇ ਵਿੱਚ ਰੱਖਿਆ ਹੋਇਆ ਏ, ਇਹ ਆ ਰਿਹਾ ਏ। ਇੱਕ ਤੇ ਇੱਥੇ ਵੀ ਬੈਠ ਕੇ ਪਾਣੀ ਪੀਂਦੇ ਆ ਇਹ ਜਦੋਂ ਵੀ ਇਹਨਾਂ ਦਾ ਹਨਾ ਮਤਲਬ ਕਿ ਇਹਨਾਂ ਨੂੰ ਲੱਗਦਾ ਵਾ, ਤੇ ਇੱਕ ਇਹ ਇੱਥੇ ਪੀਂਦੇ ਹੈਗੇ ਆ ਹਨਾ। ਇੱਥੇ ਨਾਲ ਚੋਗਾ ਵੀ ਖਾ ਕੇ ਜਾਂਦੇ ਆ, ਚੋਗਾ ਖਾ ਕੇ ਇੱਥੇ ਹੀ ਛਾਂ ਦੇ ਵਿੱਚ ਇਹ ਬਹਿ ਜਾਂਦੇ ਆ। ਦੇਖੋ ਆਹ ਕਬੂਤਰ ਵੀ ਆ ਗਏ, ਆਪਾਂ ਇਹਨਾਂ ਨੂੰ ਚੋਗਾ ਪਾਉਂਦੇ ਆ ਕਬੂਤਰਾਂ ਨੂੰ ਵੀ ਡੇਲੀ ਕੋਈ, ਤੇ ਮਤਲਬ ਕਿ ਮਾਘ ਦਾ ਮਹੀਨਾ ਤਾਂ ਸਾਰੇ ਹੀ ਪਾਉਂਦੇ ਆ, ਤੇ ਉੱਦਾਂ ਵੀ ਵੈਸੇ ਪਾਉਂਦੇ ਹੈਗੇ ਆ ਹਨਾ। ਆਹ ਵੀ ਪਏ ਇਹਨਾਂ ਦੇ ਦਾਣੇ, ਆ ਪਏ ਆ ਦਾਣੇ ਇਹਨਾਂ ਦੇ ਬਾਉਲ ਦੇ ਵਿੱਚ। ਤੇ ਇਦਾਂ ਕਰਕੇ ਹੁਣ ਮੈਂ ਪਾ ਤੇ ਤੇ ਚਲੋ ਇਹ ਖਾਣ ਲੱਗ ਜਾਣਗੇ ਆ ਕੇ ਵਿਚਾਰੇ ਹਨਾ, ਇਹਨਾਂ ਨੇ ਵੀ ਆਪਦਾ ਢਿੱਡ ਭਰਨਾ ਹੈਗਾ ਹਨਾ। ਤੇ ਇਦੋਂ ਬਾਅਦ ਵਿੱਚ ਇਦੋਂ ਬਾਅਦ ਵਿੱਚ ਆਪਾਂ ਇਦਾਂ ਕਰਦੇ ਹਾਂ ਬਈ ਇਹ ਇਹ ਜਦੋਂ ਮੈਂ ਬਾਉਲ ਲੈ ਕੇ ਆਂਦੇ ਆ, ਆਹ ਆਹ ਵਾਲੇ ਬਾਉਲ ਲੈ ਕੇ ਆਂਦੇ ਮੈਂ ਜਦੋਂ ਚਿੜੀਆਂ ਵਾਸਤੇ, ਇਹ ਮੈਂ ਉੱਧਰ ਗਈ ਸੀਗੀ ਕਿਤੇ ਆਪਦੀ ਰਿਸ਼ਤੇਦਾਰੀ ਦੇ ਵਿੱਚ, ਸਾਡੀ ਥੋੜ੍ਹੀ ਡਿਸਕ ਦੀ ਪ੍ਰੋਬਲਮ ਸੀਗੀ ਮੇਰੀ, ਅਤੇ ਉਹ ਅਸੀਂ ਥੈਰੇਪੀਆਂ ਜਿਹੀਆਂ ਲੈਣੀਆਂ ਸੀਗੀਆਂ। ਉਹਦੇ ਵਾਸਤੇ ਜਦੋਂ ਆਪਾਂ ਗਏ ਹੈ ਨਾ, ਅਤੇ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਂਦੀ ਹਾਂ। ਜਦੋਂ ਆਪਾਂ ਉਹਦੇ ਵਾਸਤੇ ਗਏ ਉੱਥੇ ਹੈ ਨਾ, ਅਤੇ ਉੱਥੇ ਫਿਰ ਆਪਾਂ ਨੂੰ ਨਾ ਇੱਦਾਂ ਹੋਇਆ ਬਈ ਆਹ ਦਿਸ ਗਏ ਪਏ ਆਲ੍ਹਣੇ ਦਿਸ ਗਏ ਹੈ ਨਾ, ਅਤੇ ਮੈਂ ਕਿਹਾ ਵੀ ਮੈਂ ਤਾਂ ਇਹ ਆਲ੍ਹਣੇ ਵੀ ਲੈ ਕੇ ਜਾਣੇ ਆ ਹੈ ਨਾ। ਇਹ ਆਲ੍ਹਣਿਆਂ ਦੀ ਦੇਖ ਲਓ ਹੁਣ ਤੁਸੀਂ ਵੀ ਇੰਨਾ ਇੰਨਾ ਇਹ ਚਿੜੀ ਨੇ ਨਾ ਅਪ੍ਰੈਲ ਦੇ ਮੇਰੇ ਟੰਗੇ ਹੋਏ ਆ ਅਪ੍ਰੈਲ ਦੇ ਆਲ੍ਹਣੇ, ਕਿਉਂਕਿ ਅਪ੍ਰੈਲ ਦੇ ਵਿੱਚ ਦਾਣੇ ਕੱਢੇ ਸੀ, ਉਦੋਂ ਅਸੀਂ ਉੱਥੇ ਚਲੇ ਗਏ ਸੀ ਅਤੇ ਦਾਣੇ ਵੀ ਸਾਡੇ ਜਿਹਨਾਂ ਨੂੰ ਪੈਲੀ ਦਿੱਤੀ ਹੋਈ ਆ, ਉਹ ਆਪ ਹੀ ਵਿਚਾਰੇ ਉਹ ਧਰ ਗਏ ਸੀਗੇ ਸਾਡੇ ਹੈ ਨਾ। ਅਤੇ ਇੱਦਾਂ ਕਰਕੇ ਵੀ ਇੱਕ ਆਲ੍ਹਣਾ, ਦੋ ਆਲ੍ਹਣੇ, ਇੱਕ ਆਲ੍ਹਣਾ, ਇਹਦਾ ਪਰੇ ਨੂੰ ਮੂੰਹ ਹੋ ਗਿਆ ਮੈਥੋਂ, ਮੈਨੂੰ ਟੰਗਣਾ ਨਹੀਂ ਆਇਆ ਗਾ ਸ਼ਾਇਦ। ਅਤੇ ਇਹਨੂੰ ਇਸ ਆਲ੍ਹਣੇ ਦੇ ਏਰੀਏ ਨੂੰ ਚਿੜੀਆਂ ਨੇ ਅਪ੍ਰੈਲ, ਮਈ, ਜੂਨ ਅਤੇ ਜੁਲਾਈ, ਜੁਲਾਈ ਚੱਲ ਪਈ ਵੀਰੇ, ਦੇਖ ਲਓ ਹੈ ਨਾ, ਇਹ ਜੁਲਾਈ ਦੇ ਮਹੀਨੇ ਤੱਕ ਇਹਨਾਂ ਨੇ ਏਰੀਆ ਸੈਂਸ ਕੀਤਾ। ਏਰੀਆ ਸੈਂਸ ਕਰਨ ਤੋਂ ਬਾਅਦ ਇਸ ਆਲ੍ਹਣੇ ਦੇ ਵਿੱਚ ਚਿੜੀ ਨੇ ਹੁਣ ਹੁਣ ਜਾ ਕੇ ਰਾਤ ਕੱਲ੍ਹ ਕੱਟੀ ਆ, ਮੈਂ ਦੇਖੀ ਆ ਵੀ ਕੱਲ੍ਹ ਇੱਥੇ ਫਿਰਦੇ ਸੀ ਸ਼ਾਮ ਨੂੰ ਇੱਥੇ ਜੋੜਾ, ਅਤੇ ਬਾਅਦ ਵਿੱਚ ਇੱਥੇ ਉਹਨਾਂ ਨੇ ਵਿੱਚ ਡੱਕੇ ਲਾਉਂਦੇ ਰਹੇ, ਆ ਜਾਂਦੇ ਡੱਕੇ ਲਾ ਜਾਂਦੇ ਏਰੀਏ ਦੇ ਵਿੱਚ, ਇੱਥੇ ਆ ਕੇ ਆ ਦੇਖੋ ਆਲ੍ਹਣੇ ਦੇ ਵਿੱਚ, ਅਤੇ ਆ ਕੇ ਇੱਥੇ ਆਲਾ ਦੁਆਲਾ ਦੇਖ ਜਾਂਦੇ। ਹਮੇਸ਼ਾ ਇਹਨਾਂ ਨੇ ਆਉਣਾ, ਮੈਂ ਮੈਨੂੰ ਬੜੀ ਖੁਸ਼ੀ ਹੋਣੀ ਵੀ ਚਲੋ ਮੇਰਾ ਆਲ੍ਹਣਾ ਲਾਇਆ ਸਫਲ ਆ ਵੀ ਚੱਲ ਇੱਥੇ ਇਹ ਪਾਉਣਗੇ ਘਰ ਹੈ ਨਾ। ਫਿਰ ਮੈਨੂੰ ਦੁੱਖ ਆਉਣਾ ਜਦੋਂ ਇਹਨਾਂ ਨੇ ਵਾਹ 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 ਦੇਣਾ ਆਉਣਾ ਹੀ ਨਾ, ਫਿਰ ਆਉਣਾ ਇਹਨਾਂ ਨੇ। ਇਹਨਾਂ ਨੇ ਪਹਿਲਾਂ ਏਰੀਆ ਹੀ ਸੈਂਸ ਕੀਤਾ ਸਾਰਾ, ਅਤੇ ਫਿਰ ਇਹਨਾਂ ਨੇ ਜਾ ਕੇ ਕਿਤੇ ਆਪਦਾ ਹੁਣ ਆਲ੍ਹਣਾ ਬਣਾ ਕੇ ਵਿੱਚ ਘਰ ਮਤਲਬ ਬਣਾ ਲਿਆ, ਰਹਿਣ ਲੱਗ ਗਏ। ਅਤੇ ਆਹ ਦੇਖੋ ਕਬੂਤਰ ਬੈਠੇ ਹੈਗੇ ਆ, ਬੈਠੇ ਆ ਹੁਣ ਇਹ ਦਾਣਾ ਚੁਗਣ ਨੂੰ, ਕਿਉਂਕਿ ਮੈਂ ਵਿਹੜੇ ਦੇ ਵਿੱਚ ਫਿਰਦੀ ਹਾਂ, ਦਾਣੇ ਇਹਨਾਂ ਦੇ ਪਏ ਆ ਹੈ ਨਾ, ਅਤੇ ਉਹ ਬੈਠੇ ਆ ਹੈ ਨਾ। ਅਤੇ ਹੁਣ ਇਹਨਾਂ ਨੇ ਬਾਅਦ ਵਿੱਚ ਇਹ ਆ ਜਾਣਾ ਹੈਗਾ ਇਹ ਹੈ ਨਾ, ਉਹ ਉੱਡ ਗਏ, ਉੱਡ ਗਏ। ਅਤੇ ਇਹਨਾਂ ਨੇ ਇੱਥੇ ਆ ਜਾਣਾ ਅਤੇ ਇਹਨਾਂ ਦੇ ਦਾਣੇ ਖਿੰਡੇ ਪਏ ਹੈਗੇ ਆ ਇੱਥੇ ਹੈ ਨਾ, ਇਹਨਾਂ ਨੇ ਇਹ ਚੁਗਣੇ ਆ।
ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀਡੀਓ ਦੇ ਵਿੱਚ ਵੀਰੇ, ਇਦਾਂ ਕਰਕੇ ਵੀ ਤੁਸੀਂ ਸਾਰੇ ਜਾਣੇ ਇਹਨਾਂ ਦਾ ਵੀ ਵਿਚਾਰਿਆਂ ਦਾ ਨਾਲ ਨਾਲ ਖਿਆਲ ਰੱਖਿਆ ਕਰੋ। ਤੇ ਮੈਨੂੰ ਦੁਪਹਿਰ ਦੁਪਹਿਰ ਦੇ ਵਿੱਚ ਜਦੋਂ ਮੈਨੂੰ ਬੜਾ ਹੈ ਨਾ ਮਹਿਸੂਸ ਹੋਇਆ, ਚਿੜੀ ਰੋਜ਼ ਇੱਥੇ ਆਉਣ ਲੱਗ ਗਈ ਡੇਲੀ ਹੋਈ ਹੈ ਨਾ, ਤੇ ਆਪਾਂ ਡੇਲੀ ਇਹਨਾਂ ਦਾ ਕੁਛ ਨਾ ਕੁਛ ਖਾਣ ਪਾਣ ਇੱਥੇ ਜੋ ਵੀ ਅਸੀਂ ਜਿਵੇਂ ਦਾ ਵੀ ਖਾਂਦੇ ਹਾਂ, ਕੋਈ ਚੌਲ ਬਣਾਏ ਆ, ਕੋਈ ਚੀਜ਼ ਬਣਾਈ ਆ ਹੈ ਨਾ, ਆਪਾਂ ਇੱਦਾਂ ਦਾ ਕਰਕੇ ਹੈ ਨਾ ਇਹਨਾਂ ਨੂੰ ਪਾ ਦਿੰਦੇ ਹੈਗੇ ਆ। ਤੇ ਚਲੋ ਵਿਚਾਰੀਆਂ ਇਹ ਵੀ ਹੈ ਨਾ ਆਪਦਾ ਉਹ ਕਰ ਲੈਂਦੀਆਂ ਹੈਗੀਆਂ। ਤੇ ਤੁਸੀਂ ਵੀ ਖਿਆਲ ਰੱਖਿਆ ਕਰੋ ਇੱਦਾਂ ਸਾਰੇ ਜਾਣੇ ਹੈ ਨਾ। ਇਹ ਆਪਣੇ ਪੰਛੀ ਆ, ਆਪਾਂ ਕਹਿ ਦਿੰਦੇ ਹਾਂ ਇਹ ਪੰਛੀ ਵਿਚਾਰੇ ਇੱਥੇ ਹੁਣ ਹੈ ਨਹੀਂ ਗੇ ਹੈ ਨਾ, ਜਿਹੋ ਜਿਹਾ ਆਪਣਾ ਖਾਣ ਪਾਣ ਜ਼ਹਿਰੀਲਾ ਹੋ ਗਿਆ, ਇਹਨਾਂ ਦੀਆਂ ਵੀ ਇਹ ਚੀਜ਼ਾਂ ਉਵੇਂ ਜ਼ਹਿਰੀਲੀਆਂ ਹੋ ਗਈਆਂ। ਮੈਂ ਗਈ ਸੀ ਜਦੋਂ ਅਸੀਂ ਨਿਊਜ਼ੀਲੈਂਡ 'ਚ, ਤੇ ਉਦੋਂ ਨਾ ਤੁਸੀਂ ਇਹ ਨਾ ਕਿ ਉਹ ਵੀ ਵਾਰ-ਵਾਰ ਆਪਾਂ ਉਹਦੀ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੀ, ਉੱਥੇ ਮੈਂ ਦੇਖਿਆ, ਮੈਂ ਹੈਰਾਨ ਮੰਨ ਗਈ, ਇੰਨਾ ਚੀਂ ਚਹਿ ਚੀਂ ਚੀਂ ਕਰਿਆ ਕਰਨ ਸਵੇਰੋਂ ਉੱਠ ਕੇ ਪੰਛੀ ਚਹਿਕਦੇ ਹੁੰਦੇ ਸੀਗੇ। ਤੇ ਵੀ ਉੱਥੋਂ ਆਪਾਂ ਸਾਰੇ ਪੰਛੀ, ਗਟਾਰਾਂ, ਚਿੜੀਆਂ, ਇਹ ਮੈਂ ਉੱਥੇ ਦੇਖੇ, ਆਪਣੇ ਪੰਛੀ ਆ ਜਿਹੜੇ ਸਾਰੇ ਮੈਂ ਉੱਥੇ ਦੇਖੇ ਵੀ ਇਹ ਵੀ ਵਿਚਾਰੇ ਪ੍ਰਵਾਸ ਕਰ ਜਾਂਦੇ ਹੈਗੇ ਬੰਦਿਆਂ ਦੇ ਨਾਲ ਨਾਲ। ਬੰਦਿਆਂ ਨੇ ਤਾਂ ਕਰਨਾ ਹੀ ਆ ਪ੍ਰਵਾਸ, ਚਲੋ ਆਪਾਂ ਤਾਂ ਇਨਸਾਨ ਆ, ਕਮਾਉਣ ਲਈ ਖੱਟਣ ਲਈ ਜਾਂਦੇ ਆ, ਤੇ ਇਹ ਵੀ ਵਿਚਾਰੇ ਢਿੱਡ ਭਰਨ ਲਈ ਦੂਰ ਨੇੜੇ ਜਾਂਦੇ ਹੈਗੇ ਆ ਹਨਾ। ਤੇ ਇਦਾਂ ਕਰਕੇ ਮੈਂ ਕਹਿੰਦੀ ਹਾਂ ਤੁਸੀਂ ਵੀ ਆਪਦਾ ਸਾਰਾ ਖਿਆਲ ਰੱਖਿਆ ਕਰੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਪਲੀਜ਼। Thank you, ਸਤਿ ਸ਼੍ਰੀ ਅਕਾਲ।